ਪੁੱਤ ਪੰਜਾਬੀ ਖੇਡਣ ਕਬੱਡੀ ਕਰਕੇ ਤਗੜਾ ਜੇਰਾ ਓਏ, ਪੁੱਤ ਪੰਜਾਬੀ ਖੇਡਣ ਕਬੱਡੀ ਕਰਕੇ ਤਗੜਾ ਜੇਰਾ ਓਏ। ਆਓ ਦੇਖਦੇ ਦੋਨੇ ਜਾਫੀ ਸਿਰੇ ਦੇ, ਇਹ ਘਾਂਗੇ ਵਾਲਾ ਇਧਰਲੇ ਪਾਸੇ। ਉਹ ਬੱਲੇ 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 ਬੱਲੇ,
ਓਏ ਘਾਂਗੇ ਦਾ ਜੱਫਾ ਗੱਗਾ ਲੱਗਾ, ਤਾੜਾ ਛੋਟਾ, ਤਾੜਾ ਵੱਡਾ ਹੋਣਾ ਬੰਦਾ ਦੀ ਆ। ਡੱਗੋ ਵਾਲਿਆ, ਆ ਦੁਨੀਆ ਤੇਰੇ ਜੱਫਿਆਂ ਨੂੰ ਲੋਚਦੀ ਐ। ਇੱਕ ਨਾਲ ਸੋਨੀ ਐ, ਭਾਊ ਆ, ਚਾਰ ਜਾਫੀ ਓ ਹਾਏ ਤਾੜੀਆਂ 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 ਤਾੜੀਆਂ,
ਬੱਲੇ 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 ਬੱਲੇ। ਉਹ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਪਾਣੀ ਸਾਡੇ ਪੀਤੇ ਹੋਏ ਆ।
ਅਸਰ ਕੱਢਵੇਂ ਰਿਕਾਰਡ ਪੈਦਾ ਆ ਕੀਤੇ ਹੋਏ ਆ।
ਦੇ ਇਧਰਲੇ ਪਾਸੇ ਪਈ ਹੋਈ ਕਬੱਡੀ ਦੇ ਹਲਕਾ ਟੱਚ, ਲਓ ਸੋਨੀ ਨਾਲ ਟੱਕਰ ਲੱਗਿਆ ਜ਼ੋਰ, ਹੋ ਗਈ ਬੱਲੇ ਬੱਲੇ, ਵੱਜਦੇ ਹੋਏ ਪੰਪ।
ਬੱਲੇ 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 ਬੱਲੇ, ਚੱਕ
ਹੈ ਫਕਰਾਂ ਦੀ ਕਿਰਪਾ ਨਹੀਂ ਪਿੰਡ ਭਗਤੇ ਵਾਲੇ ਤੇ।
ਆ ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ ਪਾਲੇ ਤੇ, ਆ ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ ਪਾਲੇ ਤੇ। ਓਏ ਤੇਰਾ ਇਲਾਕਾ ਹੋਵੇ, ਡੱਗੋ ਵਾਲਾ ਕਹਿੰਦਾ ਐ ਕਿਵੇਂ ਹੋ ਜੂ ਰਾਜ,
ਕਿਵੇਂ ਹੋ ਜੂ। ਉਧਰਲੇ ਪਾਸੇ ਸ਼ਰਨਾ ਮੇਰੇ ਮਿੱਤਰੋ, ਪਰ ਜੱਗੂ ਦੇ ਸ਼ਰਨਾ, ਜੱਗੂ ਦੇ ਸ਼ਰਨਾ। ਇਹ ਟੱਕਰ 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 ਲੱਗਿਆ ਜੋਰ, ਹੋ ਗਈ ਬੱਲੇ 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 ਬੱਲੇ।
ਓ ਬਾਈ ਆਇਆ ਸਵਾਦ ਤੇ ਲਲਕਾਰ,
ਲਲਕਾਰਾਂ ਤੇ ਤਾੜਾ ਹੋ ਗਏ, ਲੱਗਿਆ ਜ਼ੋਰ ਚੋਬਰਾਂ ਦਾ।
ਓਏ ਕੰਡਾ ਵੀਰੀ ਚੁੱਭਦਾ ਤੇ ਜਿਸਮ ਕਠੋਰ ਚੋਬਰਾਂ ਦਾ।
ਚੜੀ ਜਵਾਨੀ ਗਰਮ ਖੂਨ ਮੁੰਡਿਆਂ ਦਾ ਲਲਕਾਰੇ ਤਾਂ ਵੱਜਦਾ।
ਓਏ ਰਾਜੇ ਖੇਲੇ, ਰਾਜੇ ਖੇਲੇ ਭਾਰਤ ਮੈਦਾਨੋਂ ਕਿੱਥੇ ਡਰ ਕੇ ਭੱਜਦੇ। ਓਏ ਸ਼ਾਨ ਭਿੜ ਪਏ, ਓਏ ਸ਼ਾਨ ਭਿੜ ਪਏ, ਓਏ ਸ਼ਾਨ ਭਿੜ ਪਏ ਦਿਲ ਗਿਆ ਚ
ਸਾਨ ਭਿੜ ਗਏ।
ਓ ਜਿਉਂਦਾ ਰਹੇ ਘਾਂਗੇ ਵਾਲਿਆ, ਇਹ ਆਉਂਦਾ ਰਾਤ ਨੂੰ ਸੁਪਨਿਆਂ 'ਚ, ਇਹ ਆਉਂਦਾ
ਤੂੰ ਮੂਸੇ ਵਾਲਾ ਕਹਿੰਦਾ ਹੁੰਦਾ, ਪਰ ਇੱਧਰ ਨਾ ਝੋਟ ਛਪਾਲ ਵਾਲਾ ਲੈ ਵੀ ਘਾਂਗੇ ਵਾਲਿਆ ਹੈ ਰਾਦਾ, ਪਰ ਕਿੱਥੇ ਕਿੱਥੇ ਇਹ ਆ ਸਵਾਦ ਹੈ ਕਬੱਡੀ ਦਾ। ਉਸਤਾਦ ਜੀ ਆਪਣੇ ਅੰਦਾਜ਼ ਚ ਕਰ ਦਿਓ ਸਿਫਤ।
ਐਨ ਸਿਰਾ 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 ਸਿਰਾ, ਕੋਈ ਗੱਲ ਨਹੀਂ, ਦੇਖ ਲਓ ਗਗਨ ਜੀ, ਦੇਖ ਲਿਆ ਜੇ।
ਹਾਂ ਜ਼ਰੂਰ ਜੀ, ਜ਼ਰੂਰ ਦੇਵਾਂਗੇ, ਸਾਰਿਆਂ ਨੂੰ ਦੇਵਾਂਗੇ ਟਾਈਮ ਜੀ, ਪਰ ਮੈਚ ਥੋੜਾ ਜਿਹਾ ਇਹਨੂੰ ਸੈੱਟ ਕਰ ਲਈਏ ਭਰਾ ਬਣ ਕੇ।
ਪਿਆ ਮੈਦਾਨ ਕਿਹੜਾ ਛਾਉਂਦਾ ਏ, ਉਹ ਤਕੜੇ ਹੋ ਜਾਓ ਮੁੰਡਿਓ, ਆਲਮਗੀਰੀਆ ਜਸ਼ਨ ਕਬੱਡੀ ਪਾਉਣ ਲਈ ਆਉਂਦਾ ਏ।
ਆਹ ਭਾਊ ਹੋ ਜਾਓ ਮੁੰਡੇ, ਮੁੰਡਾ ਆ ਜਸ਼ਨ ਕਬੱਡੀਆਂ ਪਾਉਂਦਾ ਏ, ਪਰ ਡੱਗੋ ਵਾਲਾ ਆਓ ਸਾਨ ਭਿੜ ਪਏ ਦੁਲਚੀ ਗਿਆ ਚ ਬੱਲੇ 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 ਬੱਲੇ, ਪਰ ਆ ਆ ਆ ਆ ਮੇਰੇ ਸਾਹਮਣੇ ਜੇ ਰੰਗ ਤੇ ਨਾ ਜਾਈ, ਤੇ ਬੇਬੇ ਮੈਨੂੰ ਚੰਨ ਆਖਦੀ ਮੇਰੇ ਸਾਹਮਣੇ ਜੇ ਰੰਗ ਤੇ ਨਾ ਜਾਈ, ਜਿਵੇਂ ਤੂੰ ਚੱਲਦਿਆ ਓਦਾਂ ਚੱਲਾਂਗੇ ਜਿਗਰੀਆ ਯਾਰਾ, ਚੱਲਣ ਦੇ ਕੰਮ ਨੂੰ ਕਰਾਂ, ਚੱਲਣ ਦੇ।
ਆਹ ਸਵਾਦ ਹੈ ਕਬੱਡੀ ਦਾ।
ਤੱਤਾ ਹੈ ਕਾਲਿਆ, ਕੀ ਗੱਲ ਹੋ ਗਈ ਅਮਰਤ ਮਲਕੀਤ, ਕੀ ਗੱਲ ਆ ਯਾਰ?
ਉਸਤਾਦਾ ਥੋੜੇ ਗਿਲੇ ਸ਼ਿਕਵੇ ਆ, ਕੋਈ ਹੋਰ ਦਾ ਚੱਕਰ ਸੀਗਾ।
ਉਹ ਪੈਂਟਾਂ ਦਾ ਕੋਈ ਚੱਕਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਿੱਲੇ, ਕੋਈ ਗੱਲ ਨਹੀਂ। ਸੂਝ ਤੇ ਬੂਝ ਦੇ ਨਾਲ ਰੁਕ ਜਾ ਵੀਰੇ, ਰੁਕ ਜਾ, ਮਸਾਂ ਗੱਡੀ ਲਈ ਤੇ ਲਿਆਂਦੀ ਏ। ਮਨਦੀਪ ਤੁਹਾਡਾ ਸਤਿਕਾਰ ਹੈ। ਨੇਰਾ ਹੋ ਜੂ, ਨੇਰਾ ਹੋ ਜੂ, ਰਹਿੰਦੀਆਂ ਕਬੱਡੀਆਂ ਪਵਾ ਦਿਓ ਬਿੱਕੇ।
ਉਹ ਭਾਈ ਆ ਦੁਨੀਆ ਨੇ ਆਨੰਦ ਲੈਣਾ ਕਬੱਡੀ ਦਾ, ਮੈਚ ਸ਼ੁਰੂ ਕਰਵਾ ਦਈਏ, ਗਿਲੇ ਸ਼ਿਕਵੇ ਬਾਅਦ ਚ ਕਰ ਲਾਂਗੇ। ਘਾਂਗੇ ਵਾਲਿਆ ਤੇਰਾ ਸਤਿਕਾਰ ਹੈ, ਸਾਰੇ ਸੀਨੀਅਰ ਪਲੇਅਰ ਨੇ। ਉਧਰ ਸ਼ਰਨਾ ਫਿਰਦਾ ਡੱਗੋ ਵਾਲਾ।
ਵੱਡੀ ਮੇਰੇ ਮਹਾਂਪੁਰਸ਼ਾਂ ਦੀ ਪਾਰ ਕਿਰਪਾ।
ਐਨ ਸਿਰੇ ਦਾ ਮੁਕਾਬਲਾ ਸੱਦੋ ਵਾਲੀ ਆ ਜੱਗੂ ਮੇਰੇ ਮਿੱਤਰੋ ਸਾਹਮਣੇ ਇੱਕ ਪਾਸੇ ਹਾਏ ਬੀਬੀ ਘਾਂਗੇ ਵਾਲਾ ਆ ਗਿਆ। ਓ ਤਾੜਾ ਤਾੜਾ ਦਾ ਤਾੜਾ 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 ਏ ਆ ਜੱਗੂ, ਵਾਹ ਜੱਗੂ ਜਿਉਂਦਾ ਰਹੇ, ਵਾਹ ਜੱਗੂ ਜਿਉਂਦਾ ਰਹੇ, ਨਹੀਂ ਰੀਸਾਂ ਤੇਰੀਆਂ। ਆ ਸੋਹਣਿਆ ਪੈ ਗਈ ਕਬੱਡੀ।
ਲਓ ਸ੍ਰੀ ਕੇ ਮਾਣ ਦਿੰਦੇ ਗੱਡੀਆਂ ਨਾਲ ਮਾਨਿਆ ਸਨਮਾਨਿਆ ਜਸ਼ਨ।
ਏ ਆ ਨਜ਼ਾਰਾ, ਆ ਟੱਕਰ, ਆ ਟੱਕਰ, ਆ ਨਜ਼ਾਰਾ, ਆ ਟੱਕਰ, ਆ ਨਜ਼ਾਰਾ, ਆ ਟੱਕਰ, ਆ ਨਜ਼ਾਰਾ, ਓ ਤਾੜਾ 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 ਤਾੜਾ।
ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਕੀ ਕੀ
ਇਹ ਅੰਤ
ਸਾਡੀ ਬੱਲੇ ਬੱਲੇ ਦਾ ਤੇ ਕਰਨਾ ਇੰਜਣ ਅੱਜ ਕੱਲੇ ਕੱਲੇ ਦਾ।
ਅਸੀਂ ਤਿਆਰ ਨੇ ਫੇਰ ਆਓ ਦੇਖਾਂਗੇ ਇਧਰਲੇ ਪਾਸੇ। ਲੈ ਵੀ ਰਾਜ ਬਾਈ ਮਾਣ ਆ ਜੇ ਧਰਤੀ ਦੇ, ਦੂਜੀ ਧਰਤੀ ਆ ਮੇਰਾ ਮਾਲਕ ਦੀ।
ਏ
ਉਹ ਗੁਰਵਿੰਦਰ ਦੇ ਜੱਫੇ ਕਿਵੇਂ ਲੱਗੇ ਦੋਚੀ ਕਮਲਾ ਤਾੜੀ ਜੀ ਮਾਰ ਕੇ।
ਉਹ ਤਾੜੀ ਨਹੀਂ ਤਾੜਾ ਮਾਰੋ।
ਕੱਟ ਘੱਟ ਕਰ ਲਈਏ ਆ ਕਬੱਡੀਆਂ ਜਿੱਤ ਹਾਰ ਵਾਲੀਆਂ। ਆ ਰੌਂਤਿਆਂ ਵਾਲਾ ਕਹਿੰਦੇ ਗੋਸ਼ਾ ਕਬੱਡੀ ਪਾ ਰਿਹਾ ਮੁੰਡਾ, ਥਾਪੀਆਂ ਮਾਰਦਾ, ਥਾਪੇ ਮਾਰਦਾ, ਟੱਕਰ ਨਿੱਕੂ ਦੇ ਨਾਲ ਆ।
ਭਾਈ ਬਾਹਰ ਹੋ ਜਾਓ, ਬਾਹਰਲੇ ਪਾਸੇ ਹਟ ਜਾਓ, ਪਾਸੇ ਹਟ ਜਾਓ, ਪਾਸੇ ਓਏ ਪਾਸੇ ਪਾਸੇ ਪਾਸੇ।
ਨਿੱਕੂ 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 ਤੇ ਆ ਨਿੱਕੂ ਆ ਕਲਿਆਣਾ ਵਾਲਾ, ਆ ਨਿੱਕੂ ਆ ਕਲਿਆਣਾ ਵਾਲਾ ਕਿ ਜਿਹੜੇ ਪਾਣੀਆਂ ਚ ਲਾਉਂਦੇ ਲੋਕ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ।
ਆਹ ਸਰ ਕੱਢ ਦੇ ਰਿਕਾਰਡ ਪੈਦਾ ਕੀਤਾ ਯਾਰ, ਗਰਾਊਂਡ 'ਚ ਭਰ ਗਿਆ ਹੁਣ, ਗਰਾਊਂਡ ਪੈਦਾ ਰਹਿ ਗਿਆ ਯਾਰ।
ਕੀ ਆ ਲਾਸਟ ਰੇਡ ਹੈ।